ਆਇਓ ਜੀ, ਹੁਣ ਤਾਂ 2 ਮਿੰਟ ਲੱਗ ਗਏ। NRI ਪਰਿਵਾਰ ਨੂੰ ਚਾਬੀਆਂ ਮਿਲ ਗਈਆਂ ਨੇ, ਪੁਲਿਸ ਵੱਲੋਂ ਜਿਹੜੀਆਂ ਚਾਬੀਆਂ ਦੇ ਦਿੱਤੀਆਂ ਗਈਆਂ ਨੇ। ਕਰਮ ਸਿੰਘ ਆਏ ਸੀ, ਕਰਮ ਸਿੰਘ ਨੂੰ ਲੱਭ ਰਹੇ ਆ। ਕਰਮ ਸਿੰਘ ਪਿੱਛੋਂ ਦੀ ਭੱਜ ਗਿਆ, ਪਿੱਛੇ ਵੀ ਗਏ ਆ, ਇੱਧਰ ਵੀ ਗਏ ਆ, ਹੁਣ ਲੱਭਦੇ ਆ। ਹੁਣ ਚੋਰਾਂ ਵਾਂਗੂ ਕਿਉਂ ਭੱਜ ਰਹੇ ਆ, ਜਿਹੜੇ ਇੱਕ ਟਾਈਮ ਕਹਿੰਦੇ ਸੀ ਕਿ ਸਾਡਾ ਕੋਠੀ ਤੇ ਕਬਜ਼ਾ ਹੈ? ਹੁਣ ਇੱਧਰ ਵੀ ਲੱਭ ਕੇ ਆਉਣੇ ਆ ਅਸੀਂ। ਇੱਧਰ ਲੱਗਦਾ ਕਿ ਸਾਨੂੰ ਗਏ ਆ, ਦੱਸਿਆ ਮੁਲਾਜ਼ਮਾਂ ਨੇ, ਤਾਂ ਹੁਣ ਲੱਭ ਕੇ ਆਉਣੇ ਆ ਵੀ ਹੁਣ ਕਰਮ ਸਿੰਘ ਕਿੱਥੇ ਭੱਜਦਾ ਹੈ? ਤੂੰ ਤਾਂ ਕਹਿੰਦਾ ਸੀ ਭਾਈ ਮੇਰਾ ਕੋਠੀ ਤੇ ਕਬਜ਼ਾ, ਕੋਠੀ ਮੇਰੀ ਹੈ, ਕੋਠੀ ਤੇ ਜਿਹੜੇ ਸਾਰੇ ਕਾਗਜ਼ਾਤ ਮੇਰੇ ਸਹੀ ਹੈ, ਹੁਣ ਕਿਉਂ ਦੁਮ ਦਬਾ ਕੇ ਭੱਜ ਗਿਆ? ਹੁਣ ਤੇਰੀ ਕਿਉਂ ਨਹੀਂ ਇੱਥੇ ਖੜਿਆ ਭਾਈ ਤੂੰ? ਕਿਉਂ ਨਹੀਂ ਤੂੰ ਕਿਹਾ ਵੀ ਹਾਂ ਵੀ ਮੈਨੂੰ ਫਲਾਣੇ ਬੰਦੇ ਨੇ ਠੱਗਿਆ ਸੀ, ਮੈਂ ਸੱਚਾ ਸੀ? ਹੁਣ ਅਸੀਂ ਵਾਰ-ਵਾਰ ਕਿਹਾ ਵੀ ਬਾਈ ਬਾਈਟ ਦੇ ਦਿਓ, ਬਾਈਟ ਦੇ ਦਿਓ, ਇੱਥੇ ਆਏ ਹੀ ਨਹੀਂ। ਆਇਓ ਜੀ, ਹੁਣ ਤਾਂ 2 ਮਿੰਟ ਲੱਗ ਗਏ। ਤਾਂ ਹੁਣ ਅਸੀਂ ਥਾਂ ਥਾਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਗਰਾਉਂ ਦੀਆਂ ਗਲੀਆਂ 'ਚ ਅਸੀਂ ਵੇਖਦੇ ਹਾਂ ਵੀ ਜਿੱਥੇ ਸਾਨੂੰ ਮਿਲ ਗਿਆ। ਕੋਸ਼ਿਸ਼ ਸਾਡੀ ਜਾਰੀ ਹੈ, ਜੇ ਨਾ ਮਿਲਿਆ ਤਾਂ ਜਲੂਸ ਜ਼ਰੂਰ ਅਸੀਂ ਕੱਢ ਦਿਆਂਗੇ, ਕਿਉਂਕਿ ਉਹ ਬੰਦਾ ਝੂਠਾ ਹੈ, ਫਰੋਡੀ ਹੈ। ਤਾਂ ਉਹ ਮੈਨੂੰ ਲੱਗਦਾ ਉਹ ਅੱਗੇ ਜਾ ਰਿਹਾ ਹੈ। ਉਹ ਪੱਗ ਕਰਮ ਸਿੰਘ ਦੀ ਦਿਖਾਈ ਦੇ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਜਲਦ ਤੋਂ ਜਲਦ ਜਿਹੜਾ ਉਹ ਲੱਭਿਆ ਜਾਵੇ, ਲੱਭ ਕੇ ਜਿਹੜਾ ਇੱਥੇ ਕੈਮਰੇ ਅੱਗੇ ਤੇ ਲੈ ਕੇ ਆਂਦਾ ਜਾਵੇ। ਉਹ ਗਲੀ, ਆਹ ਗਲੀ 'ਚ ਵੀ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਪੁਲਿਸ ਸਟੇਸ਼ਨ ਦਾ ਬੈਕ ਗੇਟ ਹੈ ਕਿ ਇੱਧਰ ਦੀ ਤਾਂ ਨਹੀਂ ਭੱਜਿਆ। ਇਹ ਚੋਰ ਦੇਖੋ ਤੁਸੀਂ, ਕਰਮ ਸਿੰਘ ਚੋਰ ਭੱਜ ਗਿਆ ਇੱਥੋਂ ਪੁਲਿਸ ਸਟੇਸ਼ਨ ਦੇ ਵਿੱਚੋਂ। ਅੱਜ ਫੈਸਲਾ ਹੋਇਆ ਕਿ ਐਫੀਡੇਵਿਟ ਲਿਖਿਆ ਗਿਆ, NRI ਬੀਬੀ ਨੂੰ ਚਾਬੀਆਂ ਸੰਭਾਲਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਵੱਲੋਂ। ਕਰਮ ਸਿੰਘ ਉਦੋਂ ਤੱਕ ਮੌਜੂਦ ਸੀ, ਪਰ ਇਹ ਪਤਾ ਲੱਗਿਆ ਕਿ ਪਿਛਲੇ ਗੇਟ ਵਿੱਚ ਦੀ, ਉਹ ਪਿਛਲੇ ਗੇਟ ਵਿੱਚ ਦੀ ਭੱਜ ਗਿਆ। ਉਹਨੂੰ ਇਹ ਲੱਗਿਆ ਕਿ ਹੁਣ ਇਸ ਤੋਂ ਬਾਅਦ ਹੋਰ ਬੇਇੱਜ਼ਤੀ ਹੋਊਗੀ, ਤੇ ਅਸੀਂ ਕਰਨੀ ਵੀ ਸੀ, ਅਸੀਂ ਪੁੱਛਣਾ ਵੀ ਸੀ ਕਿ ਭਾਈ ਠੱਗ ਬੰਦਿਆ, ਹੁਣ ਤੂੰ ਕਿਉਂ ਭੱਜ ਰਿਹਾ, ਹੁਣ ਤੂੰ ਕਿੱਥੇ ਹੈ? ਜਿਹੜਾ ਕਹਿੰਦਾ ਸੀ ਕਿ ਮੈਨੂੰ ਜਿੰਨੀ ਮਰਜ਼ੀ ਸਖਤ ਸਜ਼ਾ ਦਿਓ, ਇਹ ਕੋਠੀ ਮੇਰੀ ਹੈ। ਆਹ ਪੁਲਿਸ ਸਟੇਸ਼ਨ ਦਾ ਬੈਕ ਗੇਟ ਆ ਰਿਹਾ। ਅਸੀਂ ਜਲਦ ਤੋਂ ਜਲਦ ਉਹਨੂੰ ਕੈਮਰੇ ਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਪਤਾ ਲੱਗਿਆ ਕਿ ਉਹ ਆ ਗਲੀ ਦੇ ਵਿੱਚ ਹੈ। ਕਰਮ ਸਿੰਘ ਜਿਹੜਾ ਕੋਠੀ ਦਾ ਮਾਲਕ ਬਣਦਾ ਫਿਰਦਾ ਸੀ, ਜਿਹਨੇ ਸਾਰਾ ਪ੍ਰਸ਼ਾਸਨ, ਸਾਰਾ ਸਿਸਟਮ ਤਪਾ ਛੱਡਿਆ ਸੀ, ਬੀਬੀ ਮਾਣੂਕੇ ਦਾ ਕਰੀਬੀ ਸੀ, ਉਹ ਬੰਦਾ ਅਸੀਂ ਲੱਭ ਰਹੇ ਹਾਂ ਕਿ ਕਿੱਧਰ ਭੱਜ ਗਿਆ। ਉਹ ਕਹਿੰਦਾ ਸੀ ਕਿ ਮੈਂ ਸੱਚਾ ਹਾਂ। ਇਹ ਗਲੀ ਵੀ ਅੱਗੋਂ ਬੰਦ ਹੁੰਦੀ ਹੈ, ਅੱਗੇ ਵੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਅਸੀਂ ਪਿੱਛੇ ਗੱਡੀ ਵੀ ਲਾਵਾਂਗੇ, ਪਰ ਫਿਲਹਾਲ ਦੀ ਦੱਸ ਦਈਏ ਕਿ ਫੈਸਲਾ ਕੋਠੀ ਦਾ ਹੋ ਗਿਆ। ਕੋਠੀ ਦੀਆਂ ਚਾਬੀਆਂ NRI ਪਰਿਵਾਰ ਨੂੰ ਮਿਲ ਗਈਆਂ। NRI ਪਰਿਵਾਰ ਨੇ ਪੂਰੀ ਬੇਇੱਜ਼ਤੀ ਕੀਤੀ ਆ। ਉਹ ਬੀਬੀ ਤੋਂ ਵੀਡੀਓ ਵੀ ਲਵਾਂਗੇ, ਉਹ ਵੀ ਪਾਵਾਂਗੇ ਕਿ ਕਿਸ ਤਰੀਕੇ ਨਾਲ ਜਲੀਲ ਕੀਤਾ ਉਸ ਬੰਦੇ ਨੂੰ, ਜਿਹਨੇ 20-25 ਦਿਨ ਤੋਂ ਪੂਰੇ ਪੰਜਾਬ ਨੂੰ ਟਿੰਡੀ ਦੇ ਬੀਤੇ ਚਾੜਿਆ ਸੀ। ਪਰ ਟਿੰਡੀ ਦੇ ਬੀਤੇ ਕਿਹਦੇ ਕਹਿਣ ਤੇ ਚਾੜਿਆ ਸੀ, ਇਹ ਤਾਂ ਸਭ ਨੂੰ ਪਤਾ ਹੀ ਹੈ। ਪਰ ਕਰਮ ਸਿੰਘ ਨੂੰ ਅੱਜ ਕਿਤੇ ਪਿੱਛੋਂ ਦੀ ਲੰਘਾ ਦਿੱਤਾ ਗਿਆ। ਪਰ ਕਰਮ ਸਿੰਘ ਦੀ ਬੇਇੱਜ਼ਤੀ ਪੂਰੇ ਪੰਜਾਬ 'ਚ ਅਸੀਂ ਕਰਨੀ ਸੀ ਕਿ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੈ, ਉਹ ਇਹੋ ਜਿਹੇ ਬੰਦਿਆਂ ਤੋਂ ਆਪਦਾ ਬਚਾਅ ਰੱਖੇ। ਸੋ ਕਰਮ ਸਿੰਘ ਨੂੰ ਅਸੀਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਉਹ ਪਿਛਲੇ ਗੇਟ ਲੰਘ ਗਿਆ। ਆਇਓ ਜੀ, ਹੁਣ ਤਾਂ 2 ਮਿੰਟ ਲੱਗ ਗਏ। ਆਇਓ ਜੀ, ਹੁਣ ਤਾਂ 2 ਮਿੰਟ ਲੱਗ ਗਏ।